ਵਹਿੜ ਤੇ ਸਾਡਾ ਹਰਤੇਜ ਜਮਾ ਇੱਕੋ ਜੇ ਗੋਲ ਮੋਲ ਆ ਮਿੱਤਰੋ। ਕਿ ਹਰਤੇਜ ਨਹੀਂ, ਮੈਂ ਤਾਂ ਆਖਿਆ ਨਾ ਹਰਤੇਜ ਨੂੰ, ਮੈਂ ਕਿਹਾ ਜਮਾ ਭਲਾਈ ਵਾਲ ਜੀ।
ਇਹ ਗੱਲ ਸਹੀ ਹੈ, ਗੱਲ ਸਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਤੇਜ ਕੋਲੇ ਪਹੁੰਚੇ ਹੋਏ ਆਂਗੇ। ਬਾਈ ਹਰਤੇਜ ਦਾ ਪਿੰਡ ਆ ਗਿਆ ਮਿੱਤਰੋ ਮਾਖਾ, ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਮਾਨਸਾ। ਮੂਸੇ ਪਿੰਡ ਦੇ ਜਮਾ ਕੋਲੇ ਰਹਿ ਗਿਆ ਪਿੰਡ ਇਹ ਮਾਖਾ। ਤੇ ਨਾ ਬਾਈ ਹਰਤੇਜ ਦੇ ਨਾ ਜਿਹੜੇ ਘਰੇ ਰੱਖੇ ਹੋਏ ਪਸ਼ੂ ਆ, ਮੈਂ ਸਾਰਿਆਂ ਦੇ ਇੱਕ ਵਾਰੀ ਨਾ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਾਂ। ਤੇ ਬੰਦਾ ਜਿਹੜਾ ਹੈਗਾ ਮਿੱਤਰੋ ਪੂਰਾ ਸ਼ੌਂਕੀ ਹੈਗਾ, ਸ਼ੌਂਕ ਨਾਲ ਪਸ਼ੂ ਬਾਈ ਪਾਲਦਾ। ਪਰ ਨਾ ਇਹ ਪਸ਼ੂ ਆ ਗਏ ਜਿਹੜੇ ਹੈਗੇ ਆ, ਇਹ ਘਰੇ ਰੱਖੇ ਹੋਏ ਆ। ਇਹ ਇੱਕ ਨਾ ਜਿਹੜੀਆਂ ਤਿੰਨ ਗਾਵਾਂ ਇੱਧਰਲੇ ਪਾਸੇ ਆ ਗਈਆਂ, ਇਹਨਾਂ ਗਾਵਾਂ ਦੇ ਵਿੱਚੋਂ ਨਾ ਬਾਈ ਨੇ ਜਿਹੜੀ ਆਹ ਵਿਚਾਲੇ ਖੜੀ ਆ ਗਾਂ, ਇਹ ਦੇਣੀ ਹੈ। ਇਸ ਦੀ ਆਪਾਂ ਜਾਣਕਾਰੀ ਨਾ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਨ ਵੀਡੀਓ ਇਸ ਗਾਂ ਦੀ ਰਹੂਗੀ। ਆਜੋ ਕਰਵਾਈਏ ਆਪਾਂ ਬਾਈ ਨਾਲ ਗੱਲਬਾਤ ਤੇ ਲੱਗੇ ਜਾਣਕਾਰੀ। ਹਰਤੇਜ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਹਰਤੇਜ ਕਿਵੇਂ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਜਮਾ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਹੁਤ ਬਹੁਤ ਵਧੀਆ ਜੀ।
ਹਾਂ, ਮੈਂ ਨਾ ਅੱਗੇ ਆਖੀ ਆ ਨਾ, ਮਹਾ ਜਿਹੜਾ ਸ਼ੌਂਕ ਨਾਲ ਹੈਗਾ ਹੀ ਹੈਗਾ ਤੇ ਬੰਦਾ ਦਿਲ ਦਰਿਆ ਬੜਾ।
ਬਿਲਕੁਲ ਜੀ। ਨਾ ਨਾ, ਬਿਲਕੁਲ ਜੀ, ਬਿਲਕੁਲ ਜੀ, ਗੱਲ ਸਹੀ ਹੈ ਜੀ।
ਕਿ ਨਹੀਂ ਹਰਤੇਜ?
ਹਾਂ ਜੀ, ਹਾਂ ਹਾਂ।
ਪਿੰਡ ਤਾਂ ਆਪਣਾ ਮਾਖਾ ਆ ਗਿਆ ਤੇ ਰਾਪਰ ਮਾਖਾ ਮੂਸੇ ਕੋਲੇ, ਜ਼ਿਲ੍ਹਾ ਮਾਨਸਾ ਪੈ ਗਿਆ।
ਮ- ਮਾਖਾ ਹੈਗਾ ਜੀ, ਰਾਪਰ ਮਾਖਾ ਜੀ। ਹਾਂ ਮਾਖਾ, ਹਾਂ ਮੂਸੇ ਕੋਲੇ ਆ ਜੀ। ਹਾਂ ਜੀ, ਹਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਅੱਛਾ ਹਰਤੇਜ, ਕਿੰਨਾ ਚਿਰ ਹੋ ਗਿਆ ਇਸ ਪਸ਼ੂ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਆ ਲਾ ਲਓ ਜੀ ਪੰਦਰਾਂ ਸੋਲਾਂ ਸਾਲ, ਵੀਹ ਸਾਲ ਹੀ ਹੋ, ਜਨਮ ਤੋਂ ਹੀ ਲਾ ਲਓ ਜੀ, ਜਿੱਦਾਂ ਦੀ ਆਪਣਾ ਹੋਈ ਹੈ ਜੀ।
ਠੀਕ ਹੈ, ਵੀ ਪਸ਼ੂ ਜਿਹੜੇ ਵਧੇ ਉਹ ਪੰਦਰਾਂ ਸੋਲਾਂ ਸਾਲ ਦੇ ਮਤਲਬ ਵੱਧ ਗਏ।
ਹਾਂ ਜੀ, ਹਾਂ। ਹਾਂ ਜੀ, ਹਾਂ, ਆਪਣੇ ਘਰ ਦੇ ਪਸ਼ੂ ਆ ਜੀ, ਘਰ ਦੇ ਆਪਾਂ ਉਹ ਯਾਨੀ ਕਿ ਉਹ ਆ ਜੀ।
ਹਾਂ, ਹੁਣ ਮਤਲਬ ਆਪਾਂ ਕਹਿ ਸਕਦੇ ਹਾਂ ਹੋਮ ਬਰੀਡ ਆ ਗਈ।
ਹਾਂ, ਇੱਕ ਨੰਬਰ ਜੀ, ਜਮਾਂ ਟੌਪ ਦੀ ਜੀ, ਟੌਪ ਦੀ। ਹਾਂ, ਬਹੁਤ ਵਧੀਆ ਜੀ।
ਨਹੀਂ ਠੀਕ ਹੈ। ਅੱਛਾ ਹਰਤੇਜ ਬਾਈ, ਫਿਰ ਜਿਵੇਂ ਆਪਾਂ ਕੋਲੇ ਗਾਵਾਂ ਆ ਗਈਆਂ ਹਨਾ, ਇਹ ਸਾਰੀਆਂ ਗਾਵਾਂ ਵੀ ਘਰ ਦੀਆਂ ਆ ਗਈਆਂ ਤੇ ਉਧਰ ਝੋਟੀਆਂ।
ਹਾਂ ਜੀ, ਹਾਂ, ਘਰ ਦੀਆਂ ਜੀ, ਆਪਣੇ ਆਪ ਦੀਆਂ ਜੀ, ਘ- ਘਰੋਂ ਬੱਚੀਆਂ ਜੀ।
ਠੀਕ ਹੈ।
ਹਾਂ, ਆਪਦੀਆਂ ਘਰ ਦੀਆਂ ਜੀ।
ਤੇ ਹਰਤੇਜ ਜਿਹੜੀ ਆਪਾਂ ਵਹਿੜ ਦੇਣੀ ਹੈ, ਇਹਦਾ ਸੂਆ ਕਿੰਨਵਾਂ?
ਇਹਦਾ ਸੂਆ ਤੀਜਾ ਹੈਗਾ ਜੀ।
ਤੀਜਾ ਸੂਆ।
ਹਾਂ ਜੀ, ਹਾਂ, ਜਮਾਂ।
ਕਹਿ ਕਹੇ ਨੂੰ ਭਲਾ ਦੂਜਾ ਕਹਿ ਜਾਂਦਾ।
ਹਾਂ, ਕਹਿਣ ਨੂੰ ਭਾਵੇਂ ਦੂਜੇ ਕਹਿ ਦਈਏ ਜੀ, ਨਾ ਜੀ, ਤੀਜਾ ਸਹੀ ਸੱਚ ਬੋਲਾਂਗੇ ਜੀ, ਗਲਤ ਨਹੀਂ ਗੱਲ ਕਰਦੇ ਹੈਗੇ।
ਠੀਕ ਹੈ।
ਹਾਂ।
ਦੁੱਧ ਕਿੰਨਾ ਚੋਇਆ ਹਰਤੇਜ? ਸਹੀ ਸਹੀ।
ਦੁ- ਦੁੱਧ ਜੀ ਆਪਾਂ ਵੀਹ ਬਾਈ ਤੋਂ ਲਾ ਲਓ ਪੱਚੀ ਤੱਕਰ ਵੀ ਚੋਇਆ, ਪਰ ਵੀਹ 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 ਕਹਿ ਕੇ ਰੱਖਾਂਗੇ, ਵੀਹ ਬਾਈ ਜੀ ਆਪਾਂ।
ਅੱਛਾ, ਚੋਇਆ ਪੱਚੀ ਵੀ।
ਹਾਂ ਵੀ ਹੁਣ ਜਿੰਨਾ ਹੁਣ ਦੇਖੋ ਜੀ, ਆਪਣਾ ਇਹਦੇ ਉੱਤੇ ਡਿਪੈਂਡ ਰਹਿ ਗਿਆ ਜੀ।
ਠੀਕ ਹੈ,
ਹਾਂ ਵੀ ਹੁਣ ਵੱਧ ਵੀ ਦੇਊ ਦੁੱਧ ਜੀ, ਆ ਮੰਨ ਕੇ ਚੱਲੋ ਜੀ, ਬਾਕੀ ਸੇਵਾ ਤੇ ਡਿਪੈਂਡ ਆ ਜੀ।
ਠੀਕ ਹੈ,
ਜਿਵੇਂ ਕੋਈ ਬੰਦਾ ਸੇਵਾ ਕਰਦਾ ਉਸ ਹਿਸਾਬ ਨਾਲ ਜੀ ਦੁੱਧ ਲੈਂਦਾ ਜੀ।
ਸੇਵਾ ਤੇ ਡਿਪੈਂਡ। ਠੀਕ ਹੈ, ਪਰ ਵੀਹ ਤੋਂ ਮਰਦੀ ਤਾਂ ਨਹੀਂ ਗੀ।
ਨਾ ਨਾ ਜੀ, ਆਪਣੀ ਉਹ ਨਹੀਂ ਜੀ ਇਹ।
ਜੇ ਇਹਨੇ ਯਾਰ ਮੈਂ ਕਹਿੰਦਾ ਵੀ ਫਿਰ ਜੇ ਇਹਨੇ ਵੀਹ ਕੱਢਿਆ, ਮੈਂ ਕਹਿੰਦਾ ਵੀ ਵੀਹ ਤੋਂ ਵੱਧ ਵਾਲੀ ਜਿਵੇਂ ਤੂੰ ਆਖਿਆ, ਪਰ ਵੀਹ ਪੋਲੇ ਹੱਥ ਨਾਲ ਕੱਢ ਸਕਦਾ
ਹਾਂਜੀ ਹਾਂ। ਹਾਂ, ਕੱਢ ਸਕਦਾ ਆਰਾਮ ਨਾਲ ਜੀ, ਆਰਾਮ ਨਾਲ, ਆਮ ਬੰਦਾ ਆਰਾਮ ਨਾਲ ਕੱਢ ਸਕਦਾ ਜੀ।
ਹਨਾ।
ਹਾਂ ਬਿਲਕੁਲ ਜੀ।
ਠੀਕ ਆ ਗੱਲ।
ਹਾਂ, ਇਹਦੇ ਜੀ ਆਪਣੇ ਅੱਜ ਸੱਤ ਦਿਨ ਰਹਿ ਗਏ ਜੀ।
ਹਰਤੇਜ ਕਿੰਨੇ ਦਿਨ ਬਾਕੀ ਪਏ ਇਹਦੇ ਹਜੇ? ਸੱਤ ਦਿਨ ਰਹਿ ਗਏ।
ਸੱਤ ਦਿਨ ਇਹਦੇ ਪਏ ਨੇ ਜੀ ਅਜੇ।
ਯਾਰ ਦਿਨ ਤਾਂ ਫਿਰ ਜੇ ਜਿਵੇਂ ਸੱਤ ਪਏ ਆ, ਉਹ ਗਾਵਾਂ ਤਾਂ ਕਹਿੰਦੇ ਹੁੰਦੇ ਵੀ ਕੋਈ ਸੱਤ ਨੌ ਮਹੀਨੇ ਨੌ ਦਿਨ ਲੈ ਜਾਂਦੀਆਂ ਸਹੀ ਦਿਨ ਤਾਂ, ਹਨਾ?
ਠੀਕ ਹੈ ਜੀ, ਹਾਂ ਜੀ, ਹਾਂ, ਹਾਂ ਜੀ, ਹਾਂ।
ਪਰ ਇਹ ਦੇਖੋ ਕਰਮ ਵਾਲੀ ਪੂਰੇ ਦਿਨਾਂ ਤੇ ਸੂੰਦੀ ਹੈ ਕਿ ਦੋ ਚਾਰ ਦਿਨ ਵੱਧ ਲੈ ਜਾਂਦੀ ਹੈ?
ਨਾ ਜੀ, ਵੱਧ ਲਊਗੀ ਇਹ, ਉੱਤੇ ਲਊਗੀ ਉੱਤੇ ਹੀ, ਹਾਂ ਉੱਤੇ ਲਊਗੀ ਜੀ ਇਹ ਦਿਨ।
ਲਊਗੀ, ਠੀਕ ਆ।
ਹਾਂ,
ਲਓ ਵੀ ਅਸੀਂ ਨਾ ਹਰਤੇਜ ਦੀ ਵਹਿੜ ਇੱਕ ਵਾਰੀ ਖੜੀ ਦਿਖਾ ਦਈਏ। ਲੇਵਾ ਬੜਾ ਚੌੜਾ, ਆਹ ਦੇਖ ਲਓ ਤੁਸੀਂ, ਚੜਾਈ ਚੜੂਈ ਲੇਵੇ ਦੀ ਦੇਖ ਲਓ। ਖੜਾ ਮੈਂ ਇੱਕ ਵਾਰੀ ਨਾ ਚੈੱਕ ਕਰਵਾ ਦਾਂ ਤੁਹਾਨੂੰ। ਹਰਤੇਜ ਖੋਲੀ ਕਰਾਂ ਤੇ ਪਈ ਵੀ ਜਮਾ ਨਾ ਬੱਟੇ ਵਰਗੀ ਆ, ਗੋਲ ਗੋਲ ਆ। ਤੇ ਆਹ ਬਹਿੜ ਤੇ ਸਾਡਾ ਹਰਤੇਜ ਜਮਾ ਇੱਕੋ ਜੇ ਗੋਲ ਮੋਲ ਆ ਮਿੱਤਰੋ। ਕਿਆ ਹਰਤੇਜ? ਨਹੀਂ, ਮੈਂ ਤਾਂ ਆਖਿਆ ਨਾ ਹਰਤੇਜ ਨੂੰ, ਮੈਂ ਕਿਹਾ ਜਮਾ ਭਲਾਈ ਵਾਲਾ ਗੋਪੀ ਲੱਗਦਾ ਉਹ, ਠੀਕ ਹੈ।
ਇਹ ਗੱਲ ਸਹੀ ਹੈ, ਗੱਲ ਸਹੀ ਹੈ।
ਓਹੋ ਹੋ ਹੋ, ਆਹ ਦੇਖ ਲਓ ਮਿੱਤਰੋ, ਮੈਂ ਜਿਵੇਂ ਆਖਿਆ ਨਾ ਬਹਿੜ ਦਾ ਲੇਵਾ ਬੜਾ ਚੌੜਾ ਹੈਗਾ ਤੇ ਥਾਣਾ ਥੁਣਾ ਦੀ ਜਮਾ ਓਕੇ ਹਰਤੇਜ?
ਓਕੇ ਜੀ, ਓਕੇ, ਜਮਾ ਗਾਰੰਟੀ ਪੂਰੀ।
ਠੀਕ ਆ, ਲੈ ਆ ਜਾ।
ਹਾਂ
ਇਹ ਲੈ ਲੈ ਵੀ ਇੱਕ ਵਾਰੀ ਤੁਹਾਨੂੰ ਇੱਧਰੋਂ ਹੋਰ ਤੋਰ ਕੇ ਦਿਖਾ ਦੇਣਾ। ਸਮੀ ਪਲੀ ਜਿਹੜੀ ਹੈਗੀ ਹੈ ਨਾ ਗਾਂ ਬਹੁਤ ਜ਼ਿਆਦਾ ਰਾਜੀ ਆ। ਲੇਵੇ ਦੀ ਕੁਆਲਿਟੀ ਆਹ ਦੇਖ ਲਓ ਇੱਕ ਵਾਰੀ, ਠੀਕ ਹੈ। ਆਹ ਦੇਖ ਲਓ, ਚੈੱਕ ਕਰ ਲਓ ਮਿੱਤਰੋ, ਲੇਵੇ ਤੇ ਜਿਹੜੇ ਥਣ ਲੱਗੇ ਜਮਾ ਐਨ ਗੁਲਾਬੀ ਗੁਲਾਬੀ ਆ। ਤੇ ਲੈ ਚੱਲ ਕਰਾਂ ਗੋਪੀ ਬਾਈ, ਲੈ ਗੋਪੀ ਨਿਕਲ ਗਿਆ ਮੇਰੇ ਮੂੰਹ ਚੋਂ। ਆ ਜਾ, ਕੋਈ ਗੱਲ ਨਹੀਂ। ਹਰਤੇਜ ਸਿੰਘ ਬਣਦੇ ਇੱਥੇ, ਕੋਈ ਗੱਲ ਨਹੀਂ।
ਲਓ ਜੀ,
ਅੱਛਾ ਹਰਤੇਜ ਬਾਈ, ਜਿਹੜਾ ਇਹਦਾ ਮੁੱਲ ਕੀਤਾ ਆਪਾਂ, ਫਿਰ ਮੁੱਲ ਕਿੰਨਾ ਕਰਤਾ?
ਇਹਦਾ ਮੁੱਲ ਜੀ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਉਹ ਤੇਰੀ ਮਰਜ਼ੀ ਹੈ।
ਹਾਂ, ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਸੌ ਅੱਸੀ ਜੀ ਬਿਆਸੀ ਇੱਕ ਸੌ ਬਿਆਲੀ ਜੀ,
ਨੰਬਰ ਕਿੰਨਾ ਫਿਰ? ਅਠਾਨਵੇਂ ਸੱਤ ਸੌ ਅੱਸੀ ਬਿਆਸੀ ਇੱਕ ਸੌ ਬਿਆਲੀ।
ਬਿਆਸੀ ਇੱਕ ਸੌ ਬਿਆਲੀ ਜੀ। ਹਾਂ, ਅਠਾਨਵੇਂ ਇੱਕ ਸੌ ਅਠਾਨਵੇਂ ਇੱਕ ਸੌ, ਇਹੀ ਰੱਖੋ ਜੀ ਤੁਸੀਂ ਨੰਬਰ ਅਠਾਨਵੇਂ ਸੱਤ ਸੌ ਅੱਸੀ ਬਿਆਸੀ ਇੱਕ ਸੌ ਬਿਆਲੀ ਜੀ।
ਠੀਕ ਆ, ਇਹੀ ਨੰਬਰ ਰੱਖ ਦਿੰਦੇ ਆ ਬਸ, ਠੀਕ ਆ।
ਇਹ ਮੇਰਾ ਨੰਬਰ ਹੀ ਹੈ ਜੀ ਆਪਦਾ ਖੁਦ ਦਾ ਜੀ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਹਰਤੇਜ ਪਿੰਡ ਮਾਖੇ ਤੋਂ, ਠੀਕ ਆ। ਜਿਹੜੇ ਭਰਾ ਨੂੰ ਬਹਿੜ ਫਿੱਟ ਆਉਂਦੀ ਆ ਬਾਈ ਕੋਲੇ ਇੱਥੇ ਘਰੇ ਆ ਜਿਓ, ਘਰੇ ਆ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਕਿਵੇਂ ਲੱਗਿਆ ਬਾਈ ਦਾ ਸੁਭਾਅ ਦੱਸਿਓ ਫਿਰ। ਧੰਨਵਾਦ ਬਾਈ।
ਧੰਨਵਾਦ ਜੀ।